ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਫਲੀਆਂ ਵਾਲੀ ਸਰੋਂ ਤਾਂ ਬਥੇਰੀ ਦੇਖੀ ਹੋਣੀ ਆ, ਜਿਸ ਤਰ੍ਹਾਂ ਇਹ ਸਰੋਂ ਆ, ਇਹ ਤਾਂ ਬਥੇਰੀ ਦੇਖੀ ਹੋਣੀ ਆ। ਅੱਜ ਤੁਹਾਨੂੰ ਇੱਕ ਅਨੋਖੀ ਸਰੋਂ ਦਿਖਾਉਣੇ ਆ, ਜਿਹੜੀ ਇੱਕ ਵੱਖਰੇ ਤਰੀਕੇ ਦੀ ਸਰੋਂ ਆ, ਗੁੱਸਿਆਂ ਵਾਲੀ ਸਰੋਂ। ਤੇ ਆਪਾਂ ਤਾਂ ਜ਼ਿਆਦਾ ਕਿਤੇ ਦੇਖੀ, ਜੇ ਕਿਤੇ ਤੁਸੀਂ ਦੇਖੀ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਇਹ ਗੁੱਸਿਆਂ ਵਾਲੀ ਸਰੋਂ ਆ। ਦੇਖੋ, ਇਹਦਾ ਕੋਈ ਜ਼ਿਆਦਾ ਝੜਨ ਦਾ ਖਤਰਾ ਵੀ ਨਹੀਂ ਹੈਗਾ। ਇਹ ਵੀਰ ਨੇ ਟਰਾਇਲ ਲਈ ਬੀਜੀ ਹੈਗੀ। ਜੇਕਰ ਕਾਮਯਾਬ ਹੋ ਗਈ ਤਾਂ ਆਪਾਂ ਕਿਸੇ ਨੇ ਬੀ ਲੈਣਾ ਹੋਵੇ ਗੁੱਸਿਆਂ ਵਾਲੀ ਸਰੋਂ ਦਾ, ਤਾਂ ਵੀਰ ਨਾਲ ਕੰਟੈਕਟ ਕਰਕੇ ਇਸ ਗੁੱਸਿਆਂ ਵਾਲੀ ਸਰੋਂ ਦਾ ਬੀ ਲੈ ਸਕਦਾ। ਦੇਖੋ ਗੁੱਸੇ ਕਿੰਨੇ ਭਾਰੀ ਨੇ। ਇਹ ਆ ਗੁੱਸਿਆਂ ਵਾਲੀ ਸਰੋਂ, ਇੱਕ ਇਹਦੇ ਵਿੱਚ ਬੀਜੀ ਗਈ ਆ, ਆ ਦੂਸਰਾ ਵੀ ਆ। ਆਪਣੀ ਸਿੰਪਲ ਸਰੋਂ ਆ ਜਿਹੜੀ ਆਮ ਹੁੰਦੀ ਆ। ਵੀਰ ਦਾ ਅੱਧਾ ਕਿੱਲਾ ਬੀਜਿਆ ਗਿਆ ਗੁੱਸਿਆਂ ਵਾਲੀ ਸਰੋਂ ਦਾ। ਜੇ ਕਿਸੇ ਨੇ ਬੀ ਲੈਣਾ ਹੋਵੇ ਤਾਂ ਉਹ ਵੀਰ ਨਾਲ ਕੰਟੈਕਟ ਕਰ ਸਕਦਾ, ਪਿੰਡ ਦੌਲਤਪੁਰ। ਬਿਲਕੁਲ ਤੁਸੀਂ ਉਹ ਸਾਹਮਣੇ ਘਰ ਦੇਖ ਰਹੇ ਹੋ। ਇਹ ਵੀਰ ਦੀ ਰੋਡ ਦੇ ਉੱਤੇ ਵੀ ਜੇ ਕਿਸੇ ਨੇ ਦੇਖਣੀ ਹੋ, ਬਿਲਕੁਲ ਰੋਡ ਦੇ ਨਾਲ ਆ। ਇਹ ਆ ਗੁੱਸਿਆਂ ਵਾਲੀ ਸਰੋਂ। ਜੇ ਕਿਸੇ ਨੇ ਬੀ ਲੈਣਾ ਹੋਵੇ ਤਾਂ ਵੀਰ ਨਾਲ ਕੰਟੈਕਟ ਕਰ ਸਕਦਾ। ਆਪਾਂ ਤਾਂ ਕਦੇ ਪਹਿਲਾਂ ਦੇਖੀ ਨਹੀਂ ਹੈ ਜੀ ਗੁੱਸਿਆਂ ਵਾਲੀ ਸਰੋਂ। ਜੇਕਰ ਤੁਸੀਂ ਦੇਖੀ ਹੋਵੇ ਤਾਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ, ਤੇ ਇਹਦਾ ਨਿਕਾਲ ਕਿਸ ਤਰ੍ਹਾਂ ਦਾ ਤਾਂ ਉਹ ਵੀ ਕਮੈਂਟ ਕਰਕੇ ਦੱਸਣਾ, ਕਿਸੇ ਨੇ ਬੀਜੀ ਹੋਈ ਹੈ ਪਹਿਲਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਮਿਲਦੇ ਹਾਂ ਅਗਲੀ video ਦੇ ਨਾਲ। ਤਦ ਤੱਕ ਲਈ ਰੱਬ ਰਾਖਾ।